ਮਹੱਲਾ ਪੰਜਵਾਂ। ਕਾਹੇ ਰੇ ਮਨ ਚਿਤਵਹਿ ਉਦਮ। ਰਾਗ ਸੂਹੀ ਮਹੱਲਾ ਚੌਥਾ। ਹਰ ਕੇ ਜਨ ਸਤਿਗੁਰ ਸਤਿਪੁਰਖਾ ਬਿਨਉ ਕਰੋ ਗੁਰ ਪਾਸ। ਹਮ ਕੀਰੇ ਕਿਰਪ ਸਤਿਗੁਰ ਸਰਣਾਈ, ਕਰ ਦਇਆ ਨਾਮ। ਜਿਨ ਹਰ ਰਸ ਪਾਇਆ ਮਿਲ ਜਨ ਨਾਨਕ। ਭਾਗਹੀਣ ਜੋ ਸਤਿਗੁਰ ਸਰਣ ਸੰਤ ਨਹੀਂ ਆਏ, ਧ੍ਰਿਗ ਜੀਵੈ ਧ੍ਰਿਗ ਜੀਵਾ। ਜਿਨ ਹਰ ਜਨ ਸਤਿਗੁਰ ਆਹ ਗੁਣ ਕਰ ਤਨ ਧਰਿਆ, ਜਨ ਨਾਨਕ ਬਾਦ ਕੂੜ ਆਵੈ ਤਹ ਪੁੱਤ ਪਾਛੈ ਕਟੈ ਤਰਿਆ। ਕਰਤਾ ਹੋਏ ਪਤਿਤ ਕੀ ਧਰਿਆ, ਸਿਰ ਸਿਰ ਰਿਜਕ ਸਵਾਰ।